ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ 25ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅੰਮ੍ਰਿਤ ਨੇ ਜਵਾਨੀ ਤੇ ਪੈਸੇ ਦੇ ਜੋਸ਼ ਵਿੱਚ ਤਕਦੀਰ ਦੀ ਤੇ ਹੋਰ ਕਈ ਕੁੜੀਆਂ ਦੀ ਜ਼ਿੰਦਗੀ ਹੀ ਬਰਬਾਦ ਨਹੀਂ ਕੀਤੀ, ਸਗੋਂ ਉਸ ਦੀ ਆਪਣੀ ਜ਼ਿੰਦਗੀ ਵੀ ਬਰਬਾਦ ਹੋ ਗਈ। ਸੋਸ਼ਲ ਮੀਡੀਆ ਤੇ ਕਈਆਂ ਨੇ ਉਸ ਦੀਆਂ ਵੀ ਤਸਵੀਰਾਂ ਪੋਸਟ ਕਰ ਦਿੱਤੀਆਂ ਤੇ ਧੀਆਂ ਭੈਣਾਂ ਨੂੰ ਅਜਿਹੇ ਰਾਖਸ਼ ਤੋਂ ਦੂਰੀ ਬਣਾਉਣ ਨੂੰ ਅਪੀਲ ਕੀਤੀ। ਉਹ ਨੌਕਰੀ ਤੋਂ ਵੀ ਹੱਥ ਧੋ ਬੈਠਾ ਤੇ ਆਪਣੇ ਪਰਿਵਾਰ ਤੋਂ ਵੀ। ਉਸ ਦੇ ਕਈ ਰਿਸ਼ਤੇਦਾਰ, ਯਾਰ ਦੋਸਤ ਵੀ ਉਸ ਤੋਂ ਕਿਨਾਰਾ ਕਰ ਗਏ ਤਾਂ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਕੁਝ ਸਮੇਂ ਬਾਅਦ ਅਚਾਨਕ ਨੀਟੇ ਦੀ ਦੂਰ ਦੁਰਾਡੇ ਦੀ ਬਦਲੀ ਹੋ ਗਈ ਤੇ ਤਕਦੀਰ ਨੂੰ ਦੀਪੀ ਆਪਣੇ ਕੋਲ ਲੈ ਗਈ। ਜਲਦੀ ਹੀ ਬੱਚੇ ਤਕਦੀਰ ਨਾਲ ਘੁਲ ਮਿਲ ਗਏ। ਕੰਮ ਵਾਲੀ ਆਉਂਦੀ ਤੇ ਸਾਰਾ ਕੰਮ ਕਰਦੀ। ਤਕਦੀਰ ਸਾਰਾ ਦਿਨ ਘਰ ਹੀ ਰਹਿੰਦੀ ਤੇ ਦੀਪੀ ਦੇ ਬੱਚਿਆਂ ਨੂੰ ਪੜ੍ਹਾਉਂਦੀ ਤੇ ਵਿਹਲੇ ਸਮੇਂ ਟੀਵੀ ਦੇਖਦੀ ਜਾਂ ਆਪਣਾ ਮੋਬਾਈਲ ਦੇਖਦੀ, ਜੋ ਦੀਪੀ ਨੇ ਲੈ ਕੇ ਦਿੱਤਾ ਸੀ। ਦੀਪੀ ਆਪ ਵੀ ਨੌਕਰੀ ਕਰਦੀ ਸੀ ਤੇ ਪੈਸੇ ਦੀ ਘਰ 'ਚ ਕੋਈ ਕਮੀ ਨਹੀਂ ਸੀ। ਉਹ ਤਕਦੀਰ ਨੂੰ ਵੀ ਛੁੱਟੀ ਵਾਲੇ ਦਿਨ ਪਾਰਲਰ ਲੈ ਕੇ ਜਾਂਦੀ। ਤਕਦੀਰ ਹੋਰ ਵੀ ਨਿਖਰ ਗਈ ਸੀ। ਦੀਪੀ ਨੇ ਕਈ ਉਸਦੇ ਲਈ ਰਿਸ਼ਤੇ ਦੇਖੇ, ਪਰ ਗੱਲ ਨਾ ਬਣਦੀ। ਕਿਸੇ ਦੀ ਉਮਰ ਜ਼ਿਆਦਾ, ਕੋਈ ਸ਼ਰਾਬ ਪੀਂਦਾ ਆਦੀ ਤੇ ਕਿਤੇ ਬੱਚੇ, ਕਿਸੇ ਦਾ ਘਰ ਪਰਿਵਾਰ ਠੀਕ ਨਾ ਹੁੰਦਾ। ਤਕਦੀਰ ਬਰਾਬਰ ਦਾ ਹਾਣ ਪ੍ਰਵਾਨ ਚਾਹੁੰਦੀ ਸੀ, ਪਰ ਜਦੋਂ ਇੱਕ ਵਾਰ ਵਿਆਹ ਟੁੱਟ ਜਾਂਦਾ ਹੈ ਤੇ ਦੂਜੇ ਵਿਆਹ ਵੇਲੇ ਸਮਝੌਤੇ ਹੀ ਕਰਨੇ ਪੈਂਦੇ ਹਨ। ਫਿਰ ਇੱਕ ਦਿਨ ਸੁੱਖੀ ਨੇ ਅਖਬਾਰ ਵਿੱਚ ਇੱਕ ਰਿਸ਼ਤਾ ਦੇਖਿਆ। ਉਮਰ 35 ਸਾਲ, ਕੱਦ 5 ਫੁੱਟ 10 ਇੰਚ, ਸਰਕਾਰੀ ਕਰਮਚਾਰੀ, ਵਧੀਆ ਤਨਖਾਹ, ਆਪਣਾ ਘਰ, ਬੇਕਸੂਰ, ਤਲਾਕਸ਼ੁਦਾ, ਬਿਨਾਂ ਦਹੇਜ ਦੇ ਵਿਆਹ, ਯੋਗ ਪੜ੍ਹੀ ਲਿਖੀ ਲੜਕੀ ਦੀ ਤਲਾਸ਼। ਸੁੱਖੀ ਨੇ ਫਟਾਫਟ ਦੀਪੀ ਨੂੰ ਫੋਨ ਲਗਾ ਲਿਆ ਤੇ ਦੱਸਿਆ। ਉਸਨੇ ਕਿਹਾ, ਦੀਦੀ, ਹੁਣੇ ਗੱਲ ਕਰ ਲਓ, ਮੈਂ ਅੱਜ ਬਿਜ਼ੀ ਹਾਂ। ਸੁੱਖੀ ਨੇ ਗੱਲ ਕੀਤੀ ਤਾਂ ਫੋਨ ਅੱਗੋਂ ਮੁੰਡੇ ਨੇ ਆਪ ਹੀ ਚੁੱਕ ਲਿਆ ਤੇ ਬਹੁਤ ਹੀ ਤਹਿਜੀਬ ਨਾਲ ਗੱਲ ਕੀਤੀ। ਮੁੰਡਾ: ਹੈਲੋ। ਸੁੱਖੀ: ਸਤਿ ਸ਼੍ਰੀ ਅਕਾਲ ਜੀ। ਮੁੰਡਾ: ਸਤਿ ਸ਼੍ਰੀ ਅਕਾਲ ਜੀ। ਸੁੱਖੀ: ਜੀ, ਅੱਜ ਦੇ ਅਖਬਾਰ ਵਿੱਚ ਤੁਹਾਡਾ ਇਸ਼ਤਿਹਾਰ ਪੜ੍ਹਿਆ ਸੀ ਤਾਂ ਉਸੇ ਸੰਬੰਧ ਵਿੱਚ ਗੱਲ ਕਰਨੀ ਸੀ। ਤੁਸੀਂ ਕੌਣ ਬੋਲਦੇ ਹੋ? ਮੁੰਡਾ: ਜੀ, ਮੈਂ ਆਪ ਹੀ ਬੋਲ ਰਿਹਾ ਹਾਂ। ਮੇਰੇ ਪਿਤਾ ਜੀ ਦੀ ਕਾਫੀ ਸਮਾਂ ਪਹਿਲਾਂ ਡੈਥ ਹੋ ਚੁੱਕੀ ਸੀ ਤੇ ਘਰ ਵਿੱਚ ਮੈਂ ਹੀ ਵੱਡਾ ਹਾਂ। ਸੁੱਖੀ: ਉਹ ਅੱਛਾ, ਇਸ ਦਾ ਮਤਲਬ ਤੁਸੀਂ ਆਪਣੇ ਵਿਆਹ ਬਾਰੇ ਆਪ ਹੀ ਗੱਲ ਕਰ ਰਹੇ ਹੋ। ਤੁਸੀਂ ਕਿੱਥੇ ਰਹਿੰਦੇ ਹੋ? ਮੁੰਡਾ: ਜੀ, ਆਪ ਹੀ ਕਰਨੀ ਪੈਣੀ ਆ। ਦੂਜਾ ਨੰਬਰ ਮੈਂ ਆਪਣੇ ਜੀਜਾ ਜੀ ਦਾ ਦਿੱਤਾ ਸੀ, ਉਸ ਤੇ ਮੇਰੀ ਵੱਡੀ ਭੈਣ ਨੇ ਗੱਲ ਕਰਨੀ ਸੀ। ਮੈਂ ਪਠਾਨਕੋਟ ਰਹਿੰਦਾ ਹਾਂ ਜੀ। ਉਸਨੇ ਸੁੱਖੀ ਦੇ ਦੋਵਾਂ ਸਵਾਲਾਂ ਦੇ ਜਵਾਬ ਦੇ ਦਿੱਤੇ।
ਸੁੱਖੀ, ਕੀ ਕੰਮ ਕਰਦੇ ਹੋ ਤੇ ਘਰ ਵਿੱਚ ਕੌਣ-ਕੌਣ ਹਨ ਤੁਹਾਡੇ? ਮੁੰਡਾ, ਜੀ ਮੈਂ ਰੇਲਵੇ ਦੇ ਮਹਿਕਮੇ ਵਿੱਚ ਸਰਕਾਰੀ ਨੌਕਰੀ ਕਰਦਾ ਹਾਂ। ਘਰ ਵਿੱਚ ਮੇਰੇ ਮੰਮੀ ਜੀ ਤੇ ਛੋਟਾ ਭਰਾ ਹਨ ਤੇ ਭੈਣ ਵਿਆਹੀ ਹੋਈ ਹੈ ਜੀ ਚੰਡੀਗੜ੍ਹ। ਸੁੱਖੀ, ਮੰਮੀ ਕੀ ਕਰਦੇ ਹਨ ਤੁਹਾਡੇ ਤੇ ਛੋਟਾ ਭਰਾ ਕੀ ਕਰਦਾ? ਮੁੰਡਾ, ਜੀ ਮਦਰ ਹਾਊਸ ਵਾਈਫ ਹਨ ਤੇ ਛੋਟਾ ਭਰਾ ਵੀ ਸਰਕਾਰੀ ਨੌਕਰੀ ਹੀ ਕਰਦਾ ਹੈ। ਉਸ ਦਾ ਅਗਲੇ ਮਹੀਨੇ ਹੀ ਵਿਆਹ ਹੈ। ਸੁੱਖੀ, ਕਿਸ ਤਰ੍ਹਾਂ ਦੀ ਲੜਕੀ ਦੀ ਭਾਲ ਹੈ ਤੁਹਾਨੂੰ? ਮੁੰਡਾ, ਜੀ ਘਰ ਪਰਿਵਾਰ ਵਿੱਚ ਰਚ ਮਿਚ ਜਾਣ ਵਾਲੀ ਪੜ੍ਹੀ ਲਿਖੀ ਕੁੜੀ ਹੋਵੇ। ਹੁਣ ਤੁਸੀਂ ਦੱਸੋ ਤੁਹਾਡੀ ਬੇਟੀ ਬਾਰੇ ਕੁਝ। ਮੁੰਡੇ ਦੇ ਜਵਾਬ ਨਾਲ ਹੀ ਸਵਾਲ ਕਰ ਦਿੱਤਾ। ਸੁੱਖੀ, ਮੈਂ ਕੁੜੀ ਦੀ ਮਾਸੀ ਬੋਲ ਰਹੀ ਹਾਂ ਤੇ ਕੁੜੀ ਨੇ ਡਬਲ MA ਕੀਤੀ ਹੋਈ ਆ, ਕੰਪਿਊਟਰ ਦਾ ਡਿਪਲੋਮਾ ਵੀ ਕੀਤਾ ਹੋਇਆ ਹੈ ਤੇ ਸਟੈਨੋ ਦਾ ਕੋਰਸ ਵੀ ਕੀਤਾ ਹੋਇਆ। ਕੱਦ 5 ਫੁੱਟ 4 ਇੰਚ ਆ ਤੇ ਨੈਣ ਨਕਸ਼ ਵੀ ਤਿੱਖੇ ਹਨ। ਮੁੰਡਾ, ਜੀ ਜੇ ਤੁਹਾਨੂੰ ਗੱਲਬਾਤ ਸਹੀ ਲੱਗੀ ਹੋਵੇ ਤਾਂ ਤੁਸੀਂ ਕੁੜੀ ਦੀ ਫੋਟੋ ਤੇ ਬਾਇਓਡਾਟਾ ਭੇਜ ਦੇਵੋ, ਮੈਂ ਘਰ ਗੱਲਬਾਤ ਕਰਕੇ ਦੱਸ ਦੇਵਾਂਗਾ। ਸੁੱਖੀ, ਨਹੀਂ, ਤੁਸੀਂ ਪਹਿਲਾਂ ਆਪਣੀ ਫੋਟੋ ਤੇ ਬਾਇਓਡਾਟਾ ਭੇਜੋ, ਮੈਂ ਪਰਿਵਾਰ ਨਾਲ ਗੱਲ ਕਰਕੇ ਤੁਹਾਨੂੰ ਸ਼ਾਮ ਤੱਕ ਦੱਸ ਦੇਵਾਂਗੀ। ਮੁੰਡਾ, ਠੀਕ ਆ ਜੀ, ਜਿਵੇਂ ਤੁਹਾਡੀ ਮਰਜ਼ੀ। ਸਾਨੂੰ ਸਾਰਾ ਕੁਝ ਪੁੱਛ ਕੇ ਦੋਵਾਂ ਨੇ ਫੋਨ ਰੱਖ ਦਿੱਤਾ। ਕੁਝ ਦੇਰ ਮਗਰੋਂ ਹੀ ਸੁੱਖੀ ਦੇ ਫੋਨ ਤੇ WhatsApp ਤੇ ਮੈਸੇਜ ਆਏ। ਮੁੰਡੇ ਨੇ ਆਪਣੀ ਫੋਟੋ ਤੇ ਬਾਇਓਡਾਟਾ ਭੇਜਿਆ ਸੀ। ਸੁੱਖੀ ਨੇ ਫਟਾਫਟ ਫੋਟੋ ਦੇਖੀ ਤੇ ਦੀਪੀ ਨੂੰ ਭੇਜ ਦਿੱਤੀ। ਦੀਪੀ ਨੇ ਵੀ ਫਟਾਫਟ WhatsApp ਖੋਲ੍ਹਿਆ ਤੇ ਮੁੰਡੇ ਦੀ ਤਸਵੀਰ ਦੇਖੀ। ਬਰਾਊਨ ਕਲਰ ਦੀ ਪੱਗ, ਕਰੀਮ ਰੰਗ ਦੀ ਕਮੀਜ਼, ਕੈਮਲ ਕਲਰ ਦੀ ਜੀਨ ਪਾਈ ਹੋਈ ਸੀ। ਮੁੰਡੇ ਦੀ ਫੋਟੋ ਹੈ ਹੀ ਬਹੁਤ ਸੋਹਣੀ ਸੀ। ਤਕਦੀਰ ਨਾਲੋਂ ਵੀ ਮੁੰਡਾ ਸੋਹਣਾ ਸੀ। ਸਰਕਾਰੀ ਨੌਕਰੀ ਉੱਪਰੋਂ ਮੁੰਡਾ ਵੀ ਰੱਜ ਕੇ ਸੋਹਣਾ। ਦੀਪੀ ਨੇ ਬਾਇਓਡਾਟਾ ਪੜ੍ਹਿਆ, ਸਭ ਕੁਝ ਠੀਕ ਲੱਗਣ ਉਪਰੰਤ ਉਹਨਾਂ ਵੀ ਕੁੜੀ ਦੀ ਤਸਵੀਰ ਤੇ ਬਾਇਓਡਾਟਾ ਭੇਜ ਦਿੱਤਾ। ਮੁੰਡੇ ਨੂੰ ਕੁੜੀ ਦੀ ਤਸਵੀਰ ਭਾ ਗਈ ਤੇ ਉਸਦੇ ਪਰਿਵਾਰ ਵਾਲਿਆਂ ਨੇ ਵੀ ਸਹਿਮਤੀ ਦੇ ਦਿੱਤੀ। ਮੁੰਡੇ ਦੀ ਫੋਟੋ ਦੇਖ ਦੀਪੀ ਦਾ ਵੀ ਦਿਲ ਕੀਤਾ ਕਿ ਮੈਂ ਵੀ ਮੁੰਡੇ ਨਾਲ ਫੋਨ ਤੇ ਗੱਲ ਕਰਾਂ। ਉਸਨੇ ਝੱਟ ਫੋਨ ਲਗਾਇਆ ਤੇ ਗੱਲ ਕੀਤੀ। ਉਸ ਨੂੰ ਵੀ ਮੁੰਡਾ ਗੱਲਬਾਤ ਪੱਖੋਂ ਠੀਕ ਲੱਗਾ। ਉਹਨਾਂ ਅਗਲੇ ਹਫ਼ਤੇ ਦੇਖ ਦਿਖਾਈ ਦਾ ਪ੍ਰੋਗਰਾਮ ਬਣਾਇਆ ਤਾਂ ਮੁੰਡੇ ਨੇ ਦੱਸਿਆ ਕਿ ਠੀਕ 15 ਦਿਨਾਂ ਬਾਅਦ ਉਹ ਚੰਡੀਗੜ੍ਹ ਕਿਸੇ ਜ਼ਰੂਰੀ ਕੰਮ ਆ ਰਿਹਾ ਹੈ ਤੇ ਚੰਡੀਗੜ੍ਹ ਹੀ 15 ਦਿਨਾਂ ਬਾਅਦ ਮਿਲਣ ਦਾ ਪ੍ਰੋਗਰਾਮ ਰੱਖ ਲਿਆ ਸੀ ਸਭ ਨੇ। ਇਹੀ ਗੱਲਬਾਤ ਦੌਰਾਨ ਮੁੰਡੇ ਨੇ ਇੱਕ ਦਿਨ ਸੁੱਖੀ ਨੂੰ ਕਿਹਾ, ਤੁਸੀਂ ਤਕਦੀਰ ਦੇ ਮਾਸੀ ਹੋ, ਮੈਂ ਵੀ ਤੁਹਾਨੂੰ ਮਾਸੀ ਹੀ ਆਖ ਲਿਆ ਕਰਾਂ, ਕਿਉਂਕਿ ਮੈਨੂੰ ਤੁਹਾਡਾ ਸੁਭਾਅ ਬਹੁਤ ਵਧੀਆ ਲੱਗਾ। ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗੇ। ਉਸ ਦਿਨ ਤੋਂ ਬਾਅਦ ਉਹ ਸੁੱਖੀ ਨੂੰ ਮਾਸੀ ਜੀ ਕਹਿ ਕੇ ਬੁਲਾਉਣ ਲੱਗਾ। ਉਸ ਦੀਆਂ ਗੱਲਾਂ ਵਿੱਚੋਂ ਆਪਣਾਪਨ ਝਲਕਦਾ ਤੇ ਉਹ ਗੁੱਡ ਮਾਰਨਿੰਗ ਦਾ ਮੈਸੇਜ ਵੀ ਕਰਨ ਲੱਗਾ।
ਹੁਣ ਤੱਕ ਉਹ ਸੁੱਖੀ ਦੇ ਪਰਿਵਾਰਿਕ ਮੈਂਬਰਾਂ ਬਾਰੇ ਵੀ ਜਾਣ ਚੁੱਕਾ ਸੀ। ਉਸਨੇ ਸੁੱਖੀ ਤੋਂ ਤਕਦੀਰ ਦੇ ਮੰਮੀ ਡੈਡੀ ਬਾਰੇ ਵੀ ਪੁੱਛਿਆ ਕਿ ਉਹ ਆਪ ਗੱਲ ਕਿਉਂ ਨਹੀਂ ਕਰ ਰਹੇ, ਤਾਂ ਸੁੱਖੀ ਨੇ ਕਿਹਾ ਕਿ ਸਾਡੇ ਜੀਜਾ ਜੀ, ਜਾਣੀ ਕਿ ਤਕਦੀਰ ਦੇ ਪਾਪਾ ਦੀ ਕੁਝ ਬਿਮਾਰ ਰਹਿੰਦੇ ਹਨ ਤੇ ਦੀਦੀ ਨੇ ਕਿਹਾ ਕਿ ਤੁਸੀਂ ਸਾਰੀ ਗੱਲਬਾਤ ਕਰ ਲਵੋ, ਬਾਕੀ ਜੇ ਰਿਸ਼ਤਾ ਸਿਰੇ ਚੜ੍ਹ ਗਿਆ ਤਾਂ ਅਸੀਂ ਮਿਲ ਕੇ ਗੱਲ ਕਰਾਂਗੇ। ਮੁੰਡੇ ਨੇ ਵੀ ਉਹਨਾਂ ਨੂੰ ਮਿਲਣ ਲਈ ਬਾਹਲੀ ਜਿੱਦ ਨਹੀਂ ਕੀਤੀ। ਇੱਕ ਪਾਸੇ ਜਿੱਥੇ ਸੁੱਖੀ ਤੇ ਦੀਪੀ ਨੂੰ ਮੁੰਡੇ ਦਾ ਹਰ ਅੰਦਾਜ਼ ਪਸੰਦ ਆਇਆ ਸੀ, ਦੂਜੇ ਪਾਸੇ ਚਿੰਤਾ ਵੀ ਸੀ ਕਿਤੇ ਪਹਿਲਾਂ ਵਾਂਗ ਹੀ ਤਕਦੀਰ ਦਾ ਸਹੁਰਾ ਪਰਿਵਾਰ ਗਲਤ ਨਾ ਨਿਕਲੇ। ਸੁੱਖੀ ਹੱਥ ਜੋੜ-ਜੋੜ ਅਰਦਾਸਾਂ ਕਰਦੀ ਤਕਦੀਰ ਦੇ ਭਵਿੱਖ ਲਈ। ਤਕਦੀਰ ਦੀਪੀ ਕੋਲ ਹੀ ਰਹਿੰਦੀ ਸੀ। ਦੀਪੀ ਨੇ ਤਕਦੀਰ ਦੇ ਫੋਨ ਤੇ ਵੀ ਮੁੰਡੇ ਦੀ ਫੋਟੋ ਭੇਜ ਦਿੱਤੀ। ਤਕਦੀਰ ਨੂੰ ਵੀ ਮੁੰਡੇ ਦੀ ਫੋਟੋ ਪਸੰਦ ਤਾਂ ਸੀ, ਪਰ ਵਿਆਹ ਦੇ ਨਾਮ ਤੋਂ ਉਹ ਘਬਰਾਉਂਦੀ, ਕਿਉਂਕਿ ਦੋ ਵਾਰ ਉਹ ਧੋਖਾ ਖਾ ਚੁੱਕੀ ਸੀ। ਉਹ ਰਿਸ਼ਤਿਆਂ ਦੇ ਨਾਮ ਤੇ ਤੜਫ ਰਹੀ ਸੀ। ਉਹਦੀਆਂ ਸਕੀਆਂ ਭੈਣਾਂ ਨੇ ਉਸ ਤੋਂ ਦੂਰੀ ਬਣਾ ਲਈ ਸੀ ਤੇ ਉਸ ਦੇ ਨਾਲ ਗੱਲ ਕਰਨਾ ਵੀ ਉਹਨਾਂ ਨੂੰ ਪਸੰਦ ਨਹੀਂ ਸੀ। ਉਸ ਦੇ ਮੰਮੀ ਪਾਪਾ ਵੀ ਉਸ ਤੋਂ ਦੂਰੀ ਬਣਾ ਰਹੇ ਸਨ, ਜਿਸ ਨੂੰ ਤਕਦੀਰ ਤੇ ਦੀਪੀ ਵੀ ਸਮਝਦੇ ਸਨ। ਜਦ ਵੀ ਤਕਦੀਰ ਨੇ ਫੋਨ ਕਰਨਾ, ਉਹ ਕੋਈ ਨਾ ਕੋਈ ਬਹਾਨਾ ਲਗਾ ਫੋਨ ਕੱਟਣ ਦੀ ਕਰਦੀ। ਇਸ ਲਈ ਤਕਦੀਰ ਨੇ ਵੀ ਫੋਨ ਕਰਨਾ ਘੱਟ ਕਰ ਦਿੱਤਾ ਸੀ। ਜਦੋਂ ਦੀ ਤਕਦੀਰ ਦੀਪੀ ਕੋਲ ਗਈ ਸੀ, ਉਹਨਾਂ ਨੇ ਕਦੀ ਇਹ ਵੀ ਨਹੀਂ ਕਿਹਾ ਕਿ ਤੂੰ ਵਾਪਸ ਕਦੋਂ ਆਵੇਂਗੀ ਜਾਂ ਅਸੀਂ ਲੈ ਆਈਏ। ਤਕਦੀਰ ਨੂੰ 1.5 ਸਾਲ ਹੋ ਗਿਆ ਸੀ ਦੀਪੀ ਕੋਲ ਰਹਿੰਦਿਆਂ, ਜਿਸ ਦੇ ਚਲਦਿਆਂ ਹੀ ਦੀਪੀ ਨੂੰ ਉਸ ਦੇ ਰਿਸ਼ਤੇ ਦੀ ਚਿੰਤਾ ਸੀ। ਉਹਨਾਂ ਤਕਦੀਰ ਦੀ ਨੌਕਰੀ ਲਈ ਵੀ ਹੱਥ ਪੈਰ ਮਾਰੇ। ਸੁੱਖੀ ਵੀ ਉਸ ਦਾ ਬਹੁਤ ਤਿਉ ਕਰਦੀ ਸੀ, ਕਿਉਂਕਿ ਉਸਨੇ ਤੇ ਦੀਪੀ ਨੇ ਹੀ ਤਕਦੀਰ ਨੂੰ ਬਚਪਨ ਵਿੱਚ ਪਾਲਿਆ ਸੀ। ਤਕਦੀਰ ਨੂੰ ਇਕੱਲਾਪਨ ਜ਼ਰੂਰ ਅੱਖਰਦਾ। ਦੀਪੀ ਤਾਂ ਦਫ਼ਤਰ ਚਲੀ ਜਾਂਦੀ, ਨੀਟਾ ਵੀ ਸ਼ਨੀਵਾਰ ਐਤਵਾਰ ਗੇੜਾ ਮਾਰਦਾ ਰਹਿੰਦਾ। ਖੈਰ, ਆਪਾਂ ਗੱਲ ਕਰਦੇ ਸੀ ਤਕਦੀਰ ਦੇ ਰਿਸ਼ਤੇ ਦੀ। ਇਸ ਵਾਰ ਜਦੋਂ ਨੀਟਾ ਆਇਆ ਤਾਂ ਉਸ ਨੂੰ ਪਠਾਨਕੋਟ ਵਾਲੇ ਮੁੰਡੇ ਦੀ ਸਾਰੀ ਗੱਲਬਾਤ ਤੋਂ ਜਾਣੂ ਕਰਵਾਇਆ ਗਿਆ। ਉਸ ਦਾ ਨਾਮ ਰਮਨਪ੍ਰੀਤ ਸਿੰਘ ਸੀ। ਨੀਟੇ ਨੇ ਵੀ ਉਸ ਦੇ ਨਾਲ ਗੱਲ ਕੀਤੀ ਤਾਂ ਉਸ ਨੂੰ ਵੀ ਮੁੰਡਾ ਠੀਕ ਲੱਗਾ, ਪਰ ਮੁੰਡੇ ਦੀ ਗੱਲਬਾਤ 'ਚ ਬਾਹਲੀ ਮਿਠਾਸ ਉਸ ਨੂੰ ਅੱਖਰੀ ਜ਼ਰੂਰ। ਨੀਟੇ ਦੇ ਨਾਲ ਇੱਕ ਦੋਸਤ ਸੀ ਜਿਸ ਦੇ ਸਹੁਰੇ ਪਠਾਨਕੋਟ ਸਨ। ਨੀਟੇ ਨੇ ਉਸ ਦੇ ਨਾਲ ਗੱਲ ਕੀਤੀ। ਰਮਨਪ੍ਰੀਤ ਸਿੰਘ ਦਾ ਪਤਾ ਦੱਸਿਆ ਤਾਂ ਉਸਨੇ ਕਿਹਾ ਕਿ ਮੇਰੇ ਸਹੁਰੇ ਪਰਿਵਾਰ ਵੀ ਉਸੇ ਕਲੋਨੀ ਵਿੱਚ ਰਹਿੰਦਾ ਹੈ। ਨੀਟੇ ਦੇ ਦੋਸਤ ਨੇ ਆਪਣੀ ਸਾਲੀ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਇੱਕ ਦੋ ਦਿਨ 'ਚ ਪਤਾ ਕਰਕੇ ਦੱਸਾਂਗਾ। ਉਧਰ ਰਮਨਪ੍ਰੀਤ ਸਿੰਘ ਨੇ ਸੁੱਖੀ ਨੂੰ ਮਾਸੀ ਕਹਿਣਾ ਸ਼ੁਰੂ ਕਰਤਾ ਸੀ ਤੇ ਉਸਦੇ ਪਰਿਵਾਰ ਤੇ ਤਕਦੀਰ ਦੀ ਖਬਰਸਾਰ ਲੈਂਦਾ ਰਹਿੰਦਾ।
ਉਸਨੇ WhatsApp ਵਾਲੀ ਸੁੱਖੀ ਦੀ DP ਦੇਖ ਕੇ ਕਿਹਾ, ਮਾਸੀ ਜੀ, WhatsApp ਤੇ ਫੋਟੋ ਕਿਸ ਦੀ ਆ? ਤਾਂ ਸੁੱਖੀ ਨੇ ਕਿਹਾ, ਮੇਰੀ ਹੀ ਆ। ਕਿਉਂ, ਕੀ ਹੋਇਆ? ਉਹ ਅੱਛਾ ਜੀ, ਇਸ ਦਾ ਮਤਲਬ ਮੇਰੇ ਮਾਸੀ ਜੀ ਬਹੁਤ ਸੋਹਣੇ ਹਨ, ਪਰ ਤੁਸੀਂ ਤਾਂ ਬਹੁਤ ਯੰਗ ਲੱਗਦੇ ਹੋ, ਲੱਗਦਾ ਪੁਰਾਣੀ ਫੋਟੋ ਆ। ਰਮਨ ਨੇ ਸੁੱਖੀ ਨੂੰ ਕੁਰੇਂਦਿਆਂ ਫੇਰ ਸਵਾਲ ਕਰ ਦਿੱਤਾ। ਨਹੀਂ, ਬਹੁਤੀ ਪੁਰਾਣੀ ਨਹੀਂ, ਪਿਛਲੇ ਮਹੀਨੇ ਕਿਸੇ ਵਿਆਹ ਤੇ ਗਏ ਸੀ, ਉੱਥੇ ਦੀ ਹੀ ਆ। ਹੋਰ ਦੱਸੋ, ਘਰ ਪਰਿਵਾਰ ਸਭ ਠੀਕ ਠਾਕ ਆ? ਸੁੱਖੀ ਨੇ ਗੱਲ ਬਦਲਦਿਆਂ ਕਿਹਾ। ਹਾਂਜੀ ਮਾਸੀ ਜੀ, ਸਾਰੇ ਠੀਕ ਹਨ। ਮਾਸੀ ਜੀ, ਮੈਂ ਇੱਕ ਗੱਲ ਕਹਿਣੀ ਸੀ। ਹਾਂਜੀ ਬੋਲੋ ਬੇਟਾ, ਸੁੱਖੀ ਨੇ ਅਪਣੱਤ ਨਾਲ ਕਿਹਾ। ਮਾਸੀ ਜੀ, ਤਕਦੀਰ ਨਾਲ ਮੇਰਾ ਰਿਸ਼ਤਾ ਹੋਵੇ ਜਾਂ ਨਾ ਹੋਵੇ, ਇਹ ਰੱਬ ਦੀ ਮਰਜ਼ੀ ਆ, ਪਰ ਮੇਰਾ ਤੁਹਾਡੇ ਨਾਲ ਰਿਸ਼ਤਾ ਜੁੜ ਚੁੱਕਾ ਆ। ਮੈਂ ਤੁਹਾਨੂੰ ਮਾਸੀ ਕਿਹਾ ਤੇ ਮਾਸੀ ਮਾਂ ਦੇ ਬਰਾਬਰ ਹੁੰਦੀ ਆ। ਤੁਹਾਡੇ ਬੱਚੇ ਮੇਰੇ ਛੋਟੇ ਭੈਣ ਭਰਾ ਹਨ। ਮੈਂ ਇਹਨਾਂ ਦੇ ਵਿਆਹ ਵਿੱਚ ਆਉਣਾ ਚਾਹਾਂਗਾ ਤੇ ਤੁਹਾਡੀ ਮਦਦ ਵੀ ਕਰਨੀ ਚਾਹਾਂਗਾ। ਹੋਵੇਗਾ ਰਿਸ਼ਤਾ ਤੇਰੀ ਤਕਦੀਰ ਨਾਲ ਵੀ, ਜ਼ਰੂਰ ਹੋਵੇਗਾ। ਬਸ ਆ 2-4 ਦਿਨ ਦੀ ਗੱਲ ਆ, ਤੂੰ ਆਵੇਂਗਾ ਚੰਡੀਗੜ੍ਹ ਤੇ ਆਪਾਂ ਮਿਲਦੇ ਆਂ ਫਿਰ। ਆਪਣੀ ਗੱਲ ਕਹਿ ਕੇ ਸੁੱਖੀ ਫੋਨ ਰੱਖ ਦਿੰਦੀ ਆ। ਰਮਨਪ੍ਰੀਤ ਸਿੰਘ ਸੁੱਖੀ ਤੇ ਦੀਪੀ ਨਾਲ ਕਾਫੀ ਘੁਲ ਮਿਲ ਗਿਆ ਸੀ। ਉਹ ਤਕਦੀਰ ਦਾ ਤੇ ਉਸਦੇ ਪਿਤਾ ਦਾ ਵੀ ਹਾਲ ਚਾਲ ਜ਼ਰੂਰ ਪੁੱਛਦਾ, ਪਰ ਉਸਨੇ ਕਦੀ ਤਕਦੀਰ ਨਾਲ ਗੱਲ ਕਰਨ ਨੂੰ ਵੀ ਨਹੀਂ ਕਿਹਾ ਸੀ। ਇੱਕ ਵਾਰ ਦੀਪੀ ਨੇ ਤਕਦੀਰ ਨੂੰ ਪੁੱਛਿਆ ਵੀ ਸੀ ਕਿ ਜੇ ਤੈਨੂੰ ਸਹੀ ਲੱਗਦਾ ਹੈ ਤਾਂ ਇੱਕ ਵਾਰ ਗੱਲ ਕਰ ਲੈ, ਪਰ ਤਕਦੀਰ ਨੂੰ ਜਿਵੇਂ ਅੰਦਰੋਂ ਹੀ ਪਤਾ ਸੀ ਕਿ ਇੱਥੇ ਵੀ ਉਸਦੀ ਚੰਦਰੀ ਤਕਦੀਰ ਬਾਹਾਂ ਫੈਲਾਈ ਖੜੀ ਸੀ ਤੇ ਇੱਥੇ ਵੀ ਨਾ ਹੀ ਹੋ ਜਾਣੀ। ਨੀਟੇ ਦਾ ਦੋਸਤ ਹਰਜੋਤ ਸਿੰਘ ਆਪਣੇ ਸਹੁਰੇ ਘਰ ਪਠਾਨਕੋਟ ਚਲਾ ਗਿਆ, ਕਿਉਂਕਿ ਸ਼ਨੀਵਾਰ ਤੇ ਐਤਵਾਰ ਦੀ ਛੁੱਟੀ ਸੀ। ਇੱਥੇ ਉਸਨੇ ਆਪਣੀ ਸਾਲੀ ਨਾਲ ਰਮਨਪ੍ਰੀਤ ਬਾਰੇ ਗੱਲਬਾਤ ਕੀਤੀ, ਜੋ ਉਸਦੇ ਸਹੁਰਾ ਸਾਹਿਬ ਵੀ ਸੁਣ ਰਹੇ ਸੀ, ਕਿਉਂਕਿ ਉਹ ਸਾਰੇ ਇਕੱਠੇ ਹੀ ਡਰਾਇੰਗ ਰੂਮ 'ਚ ਬੈਠੇ ਸੀ। ਹਰਜੋਤ ਕੁਝ ਬੋਲਦਾ ਇਸ ਤੋਂ ਪਹਿਲਾਂ ਹੀ ਉਸਦੇ ਸਹੁਰਾ ਸਾਹਿਬ ਬੋਲੇ, ਇਹ ਉਹੀ ਰਮਨਪ੍ਰੀਤ ਤਾਂ ਨਹੀਂ ਜੋ ਰੇਲਵੇ ਵਿਭਾਗ ਵਿੱਚ ਨੌਕਰੀ ਕਰਦਾ ਹੈ ਤੇ ਇਸਦੇ ਛੋਟਾ ਭਰਾ ਦਾ ਪਿਛਲੇ ਮਹੀਨੇ ਹੀ ਮੰਗਣਾ ਹੋਇਆ ਹੈ? ਹਾਂਜੀ ਪਾਪਾ ਜੀ, ਉਹੀ ਰਮਨਪ੍ਰੀਤ ਆ ਇਹ, ਹਰਜੋਤ ਕਾਹਲ ਨਾਲ ਬੋਲਿਆ। ਉਹ ਉਸਦੇ ਬਾਰੇ ਜਾਣਨ ਨੂੰ ਕਾਹਲਾ ਸੀ। ਫਿਰ ਤਾਂ ਪੁੱਤਰ ਜੀ ਤੁਸੀਂ ਇਹ ਰਿਸ਼ਤਾ ਰਹਿਣ ਦਿਓ, ਹਰਜੋਤ ਸਿੰਘ ਦੇ ਬਜ਼ੁਰਗ ਸਹੁਰਾ ਸਾਹਿਬ ਨੇ ਆਪਣੀ ਐਨਕ ਠੀਕ ਕਰਦਿਆਂ ਕਿਹਾ। ਕੀ ਗੱਲ ਹੋ ਗਈ ਪਾਪਾ ਜੀ, ਸਾਫ਼-ਸਾਫ਼ ਦੱਸੋ, ਹਰਜੋਤ ਤੇ ਉਸਦਾ ਸਾਲਾ ਇਕੱਠੇ ਹੀ ਬੋਲ ਪਏ। ਗੱਲ ਇਸ ਤਰ੍ਹਾਂ ਹੈ ਜਵਾਨੋ, ਜਿਸਨੇ ਉਸਦੇ ਛੋਟੇ ਭਰਾ ਦਾ ਰਿਸ਼ਤਾ ਕਰਵਾਇਆ ਸੀ ਉਹ ਵਿਚੋਲਾ ਮੇਰਾ ਖਾਸ ਆੜੀ ਆ ਤੇ ਉਸਨੇ ਦੱਸਿਆ ਸੀ ਛੋਟੇ ਦਾ ਮੰਗਣਾ ਵੀ ਪੈਸੇ ਦੇ ਲਾਲਚ ਵਿੱਚ ਹੋ ਰਿਹਾ ਹੈ। ਉਹ ਕਿਵੇਂ ਪਾਪਾ ਜੀ?
ਹਰਜੋਤ ਸਿੰਘ ਸਭ ਜਾਣ ਲੈਣਾ ਚਾਹੁੰਦਾ ਸੀ। ਪੁੱਤਰ ਜੀ, ਜਿਸ ਕੁੜੀ ਨੂੰ ਝੋਟਾ ਮੰਗਿਆ ਹੋਇਆ, ਉਹ ਵਿਚਾਰੀ ਥੋੜ੍ਹੇ ਭਾਰੀ ਸਰੀਰ ਦੀ ਆ ਤੇ ਦੰਦ ਵੀ ਥੋੜ੍ਹੇ ਉੱਚੇ ਹਨ। ਉਸਦੇ ਪਿਤਾ ਤਹਿਸੀਲਦਾਰ ਹਨ ਤੇ ਕਾਫੀ ਉੱਚੇ ਖਾਨਦਾਨ ਵਿੱਚੋਂ ਹਨ। ਉਹਨਾਂ ਵਧੀਆ ਵਿਆਹ ਤੇ 25 ਲੱਖ ਮੁੰਡੇ ਨੂੰ ਐਡਵਾਂਸ ਦੇਣ ਨੂੰ ਕਿਹਾ ਸੀ ਤੇ ਇਹਨਾਂ ਮੰਨ ਵੀ ਲਿਆ ਤੇ ਮੰਗਣਾ ਕਰ ਦਿੱਤਾ। ਪਰ ਉਹ ਗਲੇ ਅੰਦਰ ਆਇਆ ਥੁੱਕ ਅੰਦਰ ਨਿਗਲਣ ਲਈ ਰੁਕੇ ਤੇ ਹਰਜੋਤ ਸਿੰਘ ਫਿਰ ਬੋਲ ਪਿਆ, ਫਿਰ ਕੀ ਹੋਇਆ ਪਾਪਾ ਜੀ? ਦੱਸਦਾ ਬਰਖੁਰਦਾਰ। ਫਿਰ ਮੁੰਡੇ ਵਾਲਿਆਂ ਨੇ ਮੰਗਣੀ ਤੋਂ ਮਹਿਜ ਇੱਕ ਹਫ਼ਤਾ ਬਾਅਦ ਹੀ ਮੰਗਣੀ ਤੋੜਨ ਦੀ ਗੱਲ ਕਹਿ ਦਿੱਤੀ। ਅੱਗੇ ਸਾਨੂੰ ਕੁੜੀ ਪਸੰਦ ਨਹੀਂ ਤੇ ਸਾਨੂੰ ਹੋਰ ਬਹੁਤ ਰਿਸ਼ਤੇ ਆ ਰਹੇ ਹਨ ਕੁੜੀਆਂ ਦੇ। ਓਹੋ, ਫਿਰ ਕੀ ਹੋਇਆ ਪਾਪਾ ਜੀ? ਉਹਨਾਂ ਰਿਸ਼ਤਾ ਤੋੜ ਦਿੱਤਾ? ਹਰਜੋਤ ਜਲਦੀ ਹੀ ਸਭ ਜਾਣ ਲੈਣਾ ਚਾਹੁੰਦਾ ਸੀ। ਫਿਰ ਕੀ ਸੀ, ਕੁੜੀ ਦਾ ਪਿਓ ਸੀ, ਬੇਸ਼ੱਕ ਉਹ ਤਹਿਸੀਲਦਾਰ ਸੀ, ਬਹੁਤ ਮੁਸ਼ਕਿਲ ਨਾਲ ਰਿਸ਼ਤਾ ਸਿਰੇ ਚੜ੍ਹਿਆ ਸੀ ਤੇ ਹੁਣ ਉਹ ਟੁੱਟਣ ਨਹੀਂ ਦੇਣਾ ਚਾਹੁੰਦੇ ਸਨ। ਉਹਨਾਂ ਨੇ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਤੇ 25 ਲੱਖ ਵਾਲੀ ਰਕਮ ਨੂੰ ਵੀ ਵਧਾ ਕੇ 50 ਲੱਖ ਕਰ ਦਿੱਤਾ ਤੇ ਫਿਰ ਉਹ ਮੰਨ ਗਏ ਹਨ। 2 ਕੁ ਮਹੀਨੇ ਬਾਅਦ ਵਿਆਹ ਤੇ ਵੱਡੇ ਦਾ ਵਿਆਹ ਉਸ ਤੋਂ ਪਹਿਲਾਂ ਕਰ ਦੇਣਾ ਚਾਹੁੰਦੇ ਹਨ। ਪਰ ਪਾਪਾ, ਰਮਨਪ੍ਰੀਤ ਸਿੰਘ ਨੇ ਤਾਂ ਲੈਣ ਦੇਣ ਵਾਲੀ ਗੱਲ ਤੋਂ ਬਿਲਕੁਲ ਇਨਕਾਰ ਕੀਤਾ। ਉਹ ਤਾਂ ਵਿਆਹ ਵੀ ਸਿਰਫ 11 ਬੰਦਿਆਂ ਨਾਲ ਸਾਦੇ ਢੰਗ ਨਾਲ ਕਰਨ ਨੂੰ ਕਹਿੰਦਾ ਸੀ। ਹਰਜੋਤ ਸਿੰਘ ਨੇ ਆਪਣੇ ਸਹੁਰੇ ਨੂੰ ਸਾਰੀ ਗੱਲ ਦੱਸੀ। ਇਹਨਾਂ ਦੇ ਪਿਤਾ ਜੀ ਬਹੁਤ ਵਧੀਆ ਇਨਸਾਨ ਸਨ, ਪਰ ਉਸ ਦੀ ਮੌਤ ਤੋਂ ਬਾਅਦ ਬੱਚੇ ਤੇ ਉਹਨਾਂ ਦੀ ਮਾਂ ਆਪਣੀ ਮਨਮਰਜ਼ੀ ਕਰਦੀ ਤੇ ਵਿਆਹ 'ਚ ਪੈਸੇ ਦੀ ਮੰਗ ਰੱਖਦੀ। ਜਿਵੇਂ ਜਿਵੇਂ ਮੁੰਡਿਆਂ ਦੀਆਂ ਸਰਕਾਰੀ ਨੌਕਰੀਆਂ ਲੱਗਣ ਨਾਲ ਘਰ ਵਿੱਚ ਪੈਸਾ ਵਧਿਆ, ਤਿਵੇਂ ਤਿਵੇਂ ਉਹਨਾਂ ਦੀ ਮਾਂ ਦੇ ਮਨ 'ਚ ਲਾਲਚ ਆ ਗਿਆ ਤੇ ਉਹ ਮੁੰਡਿਆਂ ਦਾ ਵਿਆਹ ਨਹੀਂ ਸੌਦਾ ਕਰ ਰਹੀ ਆ। ਵੱਡਾ ਮੁੰਡਾ ਰਮਨਪ੍ਰੀਤ ਤਾਂ ਬਹੁਤ ਹੀ ਨੇਕ ਕਿਸਮ ਦਾ ਮੁੰਡਾ ਹੈ। ਉਹ ਇੱਕ ਲੱਤ ਤੋਂ ਥੋੜ੍ਹਾ ਮਾਮੂਲੀ ਜਿਹਾ ਲੰਗੜਾ ਕੇ ਚੱਲਦਾ ਹੈ, ਪਰ ਸਰਕਾਰੀ ਨੌਕਰੀ ਤੇ ਘਰ-ਬਾਰ ਵਧੀਆ ਹੋਣ ਕਰਕੇ ਉਸ ਦਾ ਰਿਸ਼ਤਾ ਹੋਇਆ ਤੇ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਸ ਦੀ ਪਤਨੀ ਛੱਡ ਕੇ ਚਲੀ ਗਈ। ਇਹਨਾਂ ਨੇ ਰੌਲਾ ਪਾਇਆ ਕਿ ਕੁੜੀ ਠੀਕ ਨਹੀਂ ਸੀ, ਉਸ ਦਾ ਕਿਤੇ ਹੋਰ ਚੱਕਰ ਸੀ, ਪਰ ਇਸ ਬਾਰੇ ਕੁਝ ਨਹੀਂ ਪਤਾ ਲੱਗਾ। ਪਾਪਾ ਜੀ, ਇਹ ਤਾਂ ਰਮਨਪ੍ਰੀਤ ਸਿੰਘ ਨੇ ਸਾਨੂੰ ਵੀ ਦੱਸਿਆ ਸੀ ਕਿ ਉਹ ਕੁੜੀ ਆਪ ਹੀ ਛੱਡ ਕੇ ਚਲੀ ਗਈ ਸੀ, ਕਿਉਂਕਿ ਉਸ ਦਾ ਵੀ ਕੋਈ ਪਾਸਟ ਸੀ। ਹਰਜੋਤ ਸਿੰਘ ਫੇਰ ਵਿੱਚੇ ਬੋਲ ਪਿਆ, ਉਹ ਤਾਂ ਠੀਕ ਆ ਪੁੱਤਰਾ, ਪਰ ਉਸ ਤੋਂ ਬਾਅਦ ਵੀ ਮੁੰਡੇ ਦੇ 2 ਵਿਆਹ ਹੋਵੇ ਤੇ ਉਹ ਦੋਵੇਂ ਕੁੜੀਆਂ ਵੀ ਛੱਡ ਕੇ ਚਲੇ ਗਈਆਂ। ਓਹੋ, ਤੇਰਾ ਭਲਾ ਹੋ ਜੇ, ਆ ਤਾਂ ਉਹਨੇ ਦੱਸਿਆ ਹੀ ਨਹੀਂ।
ਇਸ ਦਾ ਮਤਲਬ ਰਮਨਦੀਪ ਸਿੰਘ ਦੇ 3 ਵਿਆਹ ਹੋ ਚੁੱਕੇ ਹਨ? ਹਰਜੋਤ ਤੋਂ ਚੁੱਪ ਨਾ ਰਿਹਾ ਗਿਆ। ਹਾਂ ਪੁੱਤਰ ਜੀ, ਮੈਂ ਕਿਸੇ ਦੇ ਧੀ ਪੁੱਤ ਨੂੰ ਨਹੀਂ ਨਿੰਦਦਾ, ਪਰ ਹੁਣ ਤੁਸੀਂ ਪੁੱਛ ਰਹੇ ਹੋ ਤਾਂ ਮੈਂ ਇਹ ਵੀ ਨਹੀਂ ਚਾਹੁੰਦਾ ਕਿ ਕੋਈ ਹੋਰ ਕੁੜੀ ਵੀ ਰਮਨਪ੍ਰੀਤ ਸਿੰਘ ਨਾਲ ਵਿਆਹ ਕਰਵਾ ਕੇ ਤਲਾਕ ਦਾ ਦਾਗ ਆਪਣੇ ਮੱਥੇ ਤੇ ਲਗਵਾਏ। ਮੈਂ ਸਮਝਿਆ ਨਹੀਂ ਪਾਪਾ ਜੀ, ਹਰਜੋਤ ਨੇ ਚਾਹ ਦਾ ਖਾਲੀ ਕੱਪ ਮੇਜ਼ ਤੇ ਰੱਖਦਿਆਂ ਪੁੱਛਿਆ। ਬੇਸ਼ੱਕ ਉਹ ਦੋਵੇਂ ਭਰਾ ਨਸ਼ਾ ਰਹਿਤ ਹਨ, ਪਰ ਛੋਟੇ ਨੂੰ ਪੈਸਿਆਂ ਦਾ ਨਸ਼ਾ ਹੈ ਤੇ ਰਮਨਪ੍ਰੀਤ ਸਿੰਘ ਬਾਰੇ ਸੁਣਨ ਵਿੱਚ ਆਇਆ ਹੈ ਕਿ ਬਚਪਨ ਵਿੱਚ ਪੋਲੀਓ ਦਾ ਸ਼ਿਕਾਰ ਹੋ ਗਿਆ ਸੀ, ਤਾਂ ਕਰਕੇ ਥੋੜਾ ਲੰਗੜਾ ਕੇ ਚੱਲਦਾ ਹੈ ਤੇ ਉਹ ਬੱਚਾ ਜੰਮਣ ਦੇ ਯੋਗ ਨਹੀਂ ਆ, ਇਸ ਕਰਕੇ ਉਸ ਦਾ 3 ਵਾਰ ਤਲਾਕ ਹੋ ਚੁੱਕਾ ਹੈ। ਬਾਕੀ ਤੁਸੀਂ ਮੁੰਡੇ ਨਾਲ ਪਹਿਲਾਂ ਹੀ ਗੱਲ ਖੋਲ ਲਿਓ ਤਾਂ ਕਿ ਕੁੜੀ ਨੂੰ ਦੁਬਾਰਾ ਫੇਰ ਪਛਤਾਉਣਾ ਨਾ ਪਵੇ। ਬੱਚਿਆਂ ਦੇ ਦੁੱਖ ਨਾਲ ਮਾਂ-ਬਾਪ ਵੀ ਵਿੱਚੇ ਵਿਚਰਦੇ ਹਨ। ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਧੀ ਧਿਆਣੀ ਦਾ ਪਿਤਾ ਮੁੜ ਤੋਂ ਰੋਵੇ। ਉਹ ਤਕਦੀਰ ਦੇ ਪਹਿਲੇ ਵਿਆਹ ਬਾਰੇ ਜਾਣ ਚੁੱਕੇ ਸਨ। ਦੀਪੀ ਅਲਮਾਰੀ ਖੋਲ੍ਹ ਕੇ ਤਕਦੀਰ ਲਈ ਸੂਟ ਪਸੰਦ ਕਰਨ ਲੱਗੀ ਹੋਈ ਸੀ ਕਿ ਕਿਹੜਾ ਸੂਟ ਪਵਾ ਕੇ ਤਕਦੀਰ ਨੂੰ ਰਮਨਪ੍ਰੀਤ ਸਿੰਘ ਨਾਲ ਮਿਲਾਉਣ ਲਈ ਲਿਜਾਇਆ ਜਾਵੇ। ਦੀਪੀ ਨੇ ਆਪ ਹੀ ਗੁਲਾਬੀ ਸੂਟ ਹੀ ਕੱਢ ਲਿਆ, ਜੋ ਤਕਦੀਰ ਦੇ ਸੂਟ ਨਾਲੋਂ ਥੋੜਾ ਹਲਕੇ ਰੰਗ ਦਾ ਸੀ। ਦੀਪੀ ਤਕਦੀਰ ਨੂੰ ਕਹਿਣ ਲੱਗੀ, ਤਕਦੀਰ ਇੱਕ ਕੰਮ ਕਰ ਅੜੀਏ, ਆ ਮੇਰਾ ਸੂਟ ਥੋੜਾ ਟਾਈਟ ਹੋ ਗਿਆ ਹੈ, ਥੋੜਾ ਖੋਲ ਦੇ, ਇਸ ਦੇ ਅੰਦਰ ਇੱਕ ਹੋਰ ਸਿਲਾਈ ਵੱਜੀ ਹੋਈ ਆ ਤੇ ਨਾਲੇ ਦੋਵੇਂ ਸੂਟ ਚੰਗੀ ਤਰ੍ਹਾਂ ਪ੍ਰੈਸ ਕਰਕੇ ਰੱਖ ਦੇ। ਠੀਕ ਆ ਮਾਸੀ ਜੀ, ਮੈਂ ਕਰਦੀ ਹਾਂ, ਪਰ ਇੰਨੀ ਕੀ ਕਾਹਲ ਆ, ਆਪਣਾ ਤਾਂ ਪਰਸੋਂ ਜਾਣ ਦਾ ਪ੍ਰੋਗਰਾਮ ਆ ਤੇ ਅਜੇ ਤਾਂ 2 ਦਿਨ ਪਏ ਹਨ। ਕੱਲ ਰਾਤ ਨੂੰ ਪ੍ਰੈਸ ਕਰ ਦੇਵਾਂਗੀ, ਜੇ ਕਹੋ ਤਾਂ। ਨਾ ਨਾ, ਤੂੰ ਅੱਜ ਹੀ ਕਰ ਦੇ ਤੇ ਹੈਂਗਰ ਵਿੱਚ ਟੰਗ ਦੇਵੀਂ ਅਲਮਾਰੀ ਵਿੱਚ। ਮੈਂ ਨਹਾ ਕੇ ਆਈ ਤੇ ਉਹ ਤੌਲੀਆ ਮੋਢੇ ਤੇ ਰੱਖ ਬਾਥਰੂਮ 'ਚ ਵੜ ਗਈ। ਤਕਦੀਰ ਨੇ ਦਰਾਜ਼ ਵਿੱਚੋਂ ਇੱਕ ਡੱਬੇ ਵਿੱਚ ਪਈ ਕੰਧੋਈ ਸੂਈ ਕੱਢੀ ਤੇ ਦੀਪੀ ਦੇ ਸੂਟ ਦੀਆਂ ਸਿਉਣਾਂ ਉਧੇੜਨ ਲੱਗੀ। ਫਿਰ ਉਸਨੇ ਪ੍ਰੈਸ ਲਗਾਈ ਤੇ ਕੱਪੜੇ ਪ੍ਰੈਸ ਕਰਨ ਲੱਗੀ। ਦੀਪੀ ਦੇ ਸੂਟ ਤੇ ਉਸਨੇ ਥੋੜਾ ਵੱਖੀਆਂ ਵਾਲੀ ਜਗ੍ਹਾ ਪਾਣੀ ਛਿੜਕਿਆ ਤੇ ਥੋੜਾ ਰਗੜ ਦਿੱਤਾ ਤਾਂ ਕਿ ਸਿਉਣਾਂ ਦੇ ਨਿਸ਼ਾਨ ਮਿਟ ਜਾਣ ਤੇ ਭੈੜੇ ਨਾ ਲੱਗਣ। ਤਕਦੀਰ ਨੇ ਸੂਟ ਦਾ ਚੰਗੀ ਤਰ੍ਹਾਂ ਪ੍ਰੈਸ ਕਰ ਦਿੱਤਾ ਤੇ ਉਹ ਆਪਣਾ ਸੂਟ ਪ੍ਰੈਸ ਕਰਨ ਲੱਗੀ ਤਾਂ ਉਸੇ ਵਕਤ ਸੁੱਖੀ ਦਾ ਫੋਨ ਆ ਗਿਆ। ਉਹ ਵੀ ਜਾਣ ਬਾਰੇ ਹੀ ਪੁੱਛ ਰਹੀ ਸੀ। ਥੋੜੀ ਜਿਹੀ ਗੱਲ ਕਰਕੇ ਤਕਦੀਰ ਨੇ ਫੋਨ ਰੱਖ ਦਿੱਤਾ ਤੇ ਆਪਣਾ ਸੂਟ ਪ੍ਰੈਸ ਕਰਨ ਲੱਗੀ। ਉਸ ਦਾ ਸੂਟ ਸਿਲਕ ਦਾ ਸੀ, ਜਦਕਿ ਦੀਪੀ ਦਾ ਕਾਟਨ ਦਾ ਸੀ। ਉਹ ਬਟਨ ਘੁਮਾਉਣਾ ਭੁੱਲ ਗਈ ਤੇ ਕਾਟਨ ਤੇ ਹੀ ਪ੍ਰੈਸ ਕਰਨ ਲੱਗੀ। ਫੇਰ ਕੀ ਸੀ, ਉਸਦੀ ਗਲਤੀ ਨਾਲ ਉਸਦੀ ਕਮੀਜ਼ ਦਾ ਮੂਹਰਲਾ ਪੱਲਾ ਹੀ ਸੜ ਗਿਆ।
ਇੱਕ ਵਾਰ ਤਾਂ ਉਹ ਵੀ ਘਬਰਾ ਗਈ, ਕਿਉਂਕਿ ਉਸਨੇ ਇਹ ਸੂਟ ਪਾ ਕੇ ਜਾਣਾ ਸੀ, ਪਰ ਇਸ ਨੂੰ ਕਿਸੇ ਨੇ ਦੇਖਿਆ ਨਹੀਂ ਸੀ। ਤਕਦੀਰ ਨੇ ਚੁੱਪ ਕਰਕੇ ਗੁਲਾਬੀ ਸਲਵਾਰ ਦੇ ਨਾਲ ਕੋਈ ਹੋਰ ਮਿਲਦਾ ਜੁਲਦਾ ਕਮੀਜ਼ ਪ੍ਰੈਸ ਕਰ ਲਿਆ ਤੇ ਚੁੱਪਚਾਪ ਅਲਮਾਰੀ 'ਚ ਟਿਕਾ ਦਿੱਤਾ ਤੇ ਫੁਲਕੇ ਬਣਾਉਣ ਲੱਗੀ। ਇੰਨੇ ਨੂੰ ਦੀਪੀ ਵੀ ਆ ਗਈ। ਫੇਰ ਸਭ ਨੇ ਰੋਟੀ ਖਾਧੀ। ਕੁਝ ਦੇਰ ਬਾਅਦ ਹੀ ਨੀਟੇ ਨੂੰ ਹਰਜੋਤ ਸਿੰਘ ਦਾ ਫੋਨ ਆਇਆ। ਉਸਨੇ ਸਾਰੀ ਗੱਲ ਉਸ ਦੇ ਨਾਲ ਸਾਂਝੀ ਕੀਤੀ। ਉਹ ਵੀ ਉਸ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਪਰਮਾਤਮਾ ਦਾ ਸ਼ੁਕਰ ਵੀ ਕੀਤਾ ਕਿ ਪਹਿਲਾਂ ਹੀ ਪਤਾ ਲੱਗ ਗਿਆ। ਦੀਪੀ ਬਹੁਤ ਉਦਾਸ ਸੀ ਇਹ ਸਭ ਸੁਣ ਕੇ, ਕਿਉਂਕਿ ਉਸ ਤੋਂ ਤਾਂ ਚਾਅ ਹੀ ਨਹੀਂ ਚੁੱਕਿਆ ਜਾਂਦਾ ਸੀ। ਉਸਨੇ ਆਪ ਸਾਰਾ ਵਿਆਹ ਕਰਨਾ ਸੀ ਤਕਦੀਰ ਦਾ, ਪਰ ਸ਼ਾਇਦ ਪਰਮਾਤਮਾ ਕੋਲ ਵੀ ਉਹ ਖੁਸ਼ੀਆਂ ਨਹੀਂ ਸਨ ਜੋ ਤਕਦੀਰ ਦੀ ਝੋਲੀ ਵਿੱਚ ਪਾ ਸਕਦਾ। ਦੀਪੀ ਦਾ ਫੇਰ ਮਨ ਨਹੀਂ ਟਿਕਿਆ। ਉਸਨੇ ਆਪਣੀ ਸਹੇਲੀ ਰਾਜਵੰਤ ਕੌਰ ਨਾਲ ਗੱਲ ਕੀਤੀ, ਜਿਸ ਦੇ ਪਤੀ ਵੀ ਰੇਲਵੇ ਦੇ ਮਹਿਕਮੇ 'ਚ ਸਨ। ਉਹ ਇੱਥੇ ਯੂਨੀਅਨ ਦੇ ਵੀ ਪ੍ਰਧਾਨ ਸਨ ਤੇ ਮੀਟਿੰਗਾਂ ਵਿੱਚ ਜਾਂਦੇ ਰਹਿੰਦੇ ਸਨ। ਰਾਜਵੰਤ ਨੇ ਆਪਣੇ ਪਤੀ ਨਾਲ ਸਾਰੀ ਗੱਲ ਕੀਤੀ ਤਾਂ ਉਹਨਾਂ ਪਠਾਨਕੋਟ ਦੇ ਪ੍ਰਧਾਨ ਨੂੰ ਫੋਨ ਕਰਵਾਇਆ। ਉਸ ਨੂੰ ਸਾਰੀ ਗੱਲ ਦੱਸੀ ਤੇ ਇਸ ਮੁੰਡੇ ਬਾਰੇ ਪੁੱਛਿਆ। ਉਹ ਵੀ ਵਿਚਾਰਾ ਤਿੰਨ ਕੁੜੀਆਂ ਦਾ ਬਾਪ ਸੀ ਤੇ ਉਸਨੇ ਅਗਲੇ ਦਿਨ ਸਵੇਰ ਨੂੰ ਸਾਰੀ ਗੱਲ ਪਤਾ ਕਰਕੇ ਦੱਸਣ ਨੂੰ ਕਿਹਾ। ਪਤਾ ਨਹੀਂ ਉਸਨੇ ਕਿੱਥੇ-ਕਿੱਥੇ ਫੋਨ ਕੀਤੇ, ਪਰ ਨਤੀਜਾ ਚੌਂਕਾਉਣ ਵਾਲਾ ਹੀ ਸੀ। ਰਮਨਪ੍ਰੀਤ ਦੇ ਅਪਾਹਿਜ ਤੋਂ ਤਲਾਕ ਵਾਲੀ ਸੱਚ ਸੀ। ਉਸਦੇ ਭਰਾ ਦੇ 50 ਲੱਖ ਲੈ ਕੇ ਰਿਸ਼ਤੇ ਵਾਲੀ ਗੱਲ ਵੀ 16 ਆਨੇ ਸੱਚ ਸੀ। ਉੱਥੋਂ ਇੱਕ ਗੱਲ ਹੋਰ ਸਾਹਮਣੇ ਆਈ ਕਿ ਉਹਨਾਂ ਨੇ ਆਪਣੀ ਕੁੜੀ ਨੂੰ ਦੋ ਜਗ੍ਹਾ ਤੋਂ ਤਲਾਕ ਦਵਾਇਆ ਸੀ ਤੇ ਬਦਲੇ 'ਚ ਮੋਟੀ ਰਕਮ ਵਸੂਲੀ ਸੀ। ਇਸ ਸਭ ਦੇ ਪਿੱਛੇ ਮੁੰਡੇ ਦੀ ਮਾਂ ਦਾ ਹੱਥ ਸੀ, ਪਰ ਬਿਨਾਂ ਬੱਚਿਆਂ ਦੀ ਹਮਾਇਤ ਤੋਂ ਉਹ ਇਕੱਲੀ ਕੁਝ ਵੀ ਨਹੀਂ ਕਰ ਸਕਦੀ ਸੀ। ਜ਼ਾਹਿਰ ਸੀ ਇਹਨਾਂ ਵੱਲੋਂ ਰਿਸ਼ਤੇ ਤੋਂ ਜਵਾਬ ਸੀ। ਹੋਇਆ ਵੀ ਇਹੀ। ਉਸਨੇ ਨੀਟੇ ਨੂੰ ਸਾਰੀ ਗੱਲ ਦੱਸੀ। ਉਹ ਵੀ ਸੁਣ ਕੇ ਹੈਰਾਨ ਹੋਇਆ ਕਿ ਇੱਥੇ ਤਾਂ ਸਾਰੇ ਟੱਬਰ ਦਾ ਆਵਾ ਹੀ ਉੱਤਿਆ ਪਿਆ। ਸ਼ੁਕਰ ਆ ਪਹਿਲਾਂ ਹੀ ਪਤਾ ਲੱਗ ਗਿਆ ਤੇ ਤਕਦੀਰ ਦਾ ਬਚਾਅ ਵੀ ਹੋ ਗਿਆ। ਜਦੋਂ ਤਕਦੀਰ ਨੂੰ ਪਤਾ ਲੱਗਾ, ਉਹ ਬੋਲੀ, ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਰਿਸ਼ਤਾ ਸਿਰੇ ਨਹੀਂ ਚੜ੍ਹਨਾ। ਲੈ, ਤੈਨੂੰ ਦੱਸ ਕਿਵੇਂ ਪਤਾ ਸੀ? ਦੀਪੀ ਬੋਲੀ। ਉਹ ਮਾਸੀ, ਕੱਲ੍ਹ ਜਦੋਂ ਮੈਂ ਸੂਟ ਪ੍ਰੈਸ ਕਰ ਰਹੀ ਸੀ ਤਾਂ ਉਹ ਸੜ ਗਿਆ ਸੀ। ਰੱਬ ਹੀ ਚਾਹੁੰਦਾ ਸੀ ਕਿ ਮੈਂ ਨਾ ਸੂਟ ਪਾਵਾਂ ਤੇ ਨਾ ਹੀ ਜਾਵਾਂ, ਤਕਦੀਰ ਨੇ ਕਿਹਾ। ਹੈਂ, ਲੈ ਦੱਸ, ਤੂੰ ਪਾਗਲ ਤਾਂ ਨਹੀਂ ਹੋ ਗਈ? ਸੂਟ ਦਾ ਇਸ ਦੇ ਨਾਲ ਕੀ ਸੰਬੰਧ? ਐਵੇਂ ਵੀ ਹੁੰਦਾ ਭਲਾ? ਤੂੰ ਛੱਡ ਸਭ ਗੱਲਾਂ, ਮੈਂ ਤੇਰੇ ਲਈ ਹੋਰ ਨਵਾਂ ਸੂਟ ਲਿਆ ਦੇਵਾਂਗੀ, ਤੂੰ ਚਿੰਤਾ ਨਾ ਕਰ। ਚਲੋ ਉੱਠ, ਚਾਹ ਬਣਾ ਤੇ ਆਪਾਂ ਫਿਰ ਬਾਜ਼ਾਰ ਚੱਲੀਏ ਘੁੰਮਣ, ਤੇਰੇ ਲਈ ਨਵਾਂ ਸੂਟ ਲੈਣ।
ਉਹ ਤਕਦੀਰ ਨੂੰ ਦੁਖੀ ਨਹੀਂ ਦੇਖਣਾ ਚਾਹੁੰਦੀ ਸੀ। ਤਕਦੀਰ ਚਾਹ ਬਣਾਉਣ ਰਸੋਈ ਵਿੱਚ ਚਲੀ ਗਈ ਤੇ ਦੀਪੀ ਸ਼ੀਸ਼ੇ ਮੂਹਰੇ ਬੈਠੀ ਸੀ ਤਿਆਰ ਹੋਣ ਲਈ। ਪਰ ਤਕਦੀਰ ਦਾ ਰਿਸ਼ਤਾ ਨਾ ਹੋਣ ਤੇ ਉਸ ਦਾ ਮਨ ਭਰ ਆਇਆ ਤੇ ਉਹ ਉੱਥੇ ਬੈਠੀ ਹੀ ਰੋ ਪਈ ਤੇ ਰੋਂਦੀ ਰਹੀ। ਆਜੋ ਮਾਸੀ ਜੀ, ਚਾਹ ਪੀਏ, ਤਿਆਰ ਹੈ ਚਾਹ? ਤਕਦੀਰ ਨੇ ਆਵਾਜ਼ ਮਾਰੀ ਤੇ ਦੀਪੀ ਦੇ ਕੋਲ ਹੀ ਆ ਗਈ। ਕੀ ਹੋਇਆ ਮਾਸੀ ਜੀ, ਅੱਖਾਂ ਕਾਹਤੋਂ ਲਾਲ ਕੀਤੀਆਂ ਨੇ? ਨਾਲੇ ਹੁਣ ਤੱਕ ਸਿਰ ਵੀ ਨਹੀਂ ਵਾਹਿਆ, ਕੀ ਗੱਲ, ਜਾਣਾ ਨਹੀਂ? ਤਕਦੀਰ, ਹਾਏ ਤੇਰੀ ਕਿਸਮਤ, ਕਿੱਥੋਂ ਲਿਖਵਾਏ ਨੇ ਤੂੰ ਆਪਣੇ ਲੇਖ? ਕੋਈ ਕੰਮ ਸ਼ੁਰੂ ਕਰਦੇ ਆਂ, ਸ਼ੁਰੂ ਕਰਨ ਤੋਂ ਪਹਿਲਾਂ ਹੀ ਸਮਾਪਤ ਹੋ ਜਾਂਦਾ ਤੇ ਬਿਖਰ ਜਾਂਦਾ। ਉਹ ਕੋਲ ਖੜੀ ਤਕਦੀਰ ਨੂੰ ਬੁੱਕਲ 'ਚ ਲੈ ਕੇ ਰੋਣ ਲੱਗੀ। ਤਕਦੀਰ ਜੋ ਹਾਲਾਤਾਂ ਨਾਲ ਸਮਝੌਤਾ ਕਰੀ ਬੈਠੀ ਸੀ, ਦੀਪੀ ਨੂੰ ਚੁੱਪ ਕਰਵਾਉਂਦੀ ਆਪ ਵੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।